ਜਿਮਨੀ ਚੋਣਾਂ ਦੇ ਵਿੱਚ ਕੌਣ ਮਾਰੇਗਾ ਬਾਜੀ ਤੇ ਤਰਨਤਾਰਨ ਦੇ ਵਿੱਚ ਕਿਸ ਦੀ ਹੋਵੇਗੀ ਜਿੱਤ? ਕੀ ਆਮ ਆਦਮੀ ਪਾਰਟੀ ਫਿਰ ਕਬਜ਼ਾ ਕਰੇਗੀ ਇਸ ਸੀਟ ਦੇ ਉੱਤੇ? ਲਗਾਤਾਰ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਹਰਮੀਤ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਤਾਰੀਫਾਂ ਕੀਤੀਆਂ ਤੇ ਦੂਜੇ ਪਾਸੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਚੋਣ ਦੇ ਨਤੀਜੇ ਦੌਰਾਨ ਕੌਣ ਬਾਜੀ ਮਾਰ ਕੇ ਜਾਂਦਾ ਹੈ, ਕਿਸ ਦੀ ਹਾਰ ਹੁੰਦੀ ਹੈ। ਲਗਾਤਾਰ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਹੋਰ ਕੀ ਕੁਝ ਕਹਿਣਾ ਹੈ ਹਰਮੀਤ ਸਿੰਘ ਸੰਧੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਜਿਮਨੀ ਚੋਣ ਜਿਹੜੀ ਆ, ਉਹਦੀ ਟਿਕਟ ਉਸ ਦਿਨ ਸਾਹਿਬ ਭਗਵੰਤ ਸਿੰਘ ਜੀ ਮਾਨ ਤੁਹਾਡੇ ਛੋਟੇ ਵੀਰ ਨੂੰ, ਤੁਹਾਡੇ ਭਰਾ ਨੂੰ ਉਸ ਦਿਨ ਅਨਾਉਂਸਮੈਂਟ ਕਰਕੇ ਗਏ। ਦੇਖੋ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਨੇ। ਅੱਜ ਆਪਾਂ ਨੂੰ ਮਿਲਦਿਆਂ ਗਿਲਦਿਆਂ ਤਕਰੀਬਨ ਪੱਚੀ, ਛੱਬੀ, ਸਤਾਈ ਸਾਲ ਹੋ ਗਏ ਔਰ ਲਾਲੂ ਘੁੰਮਣ ਦੇ ਤਕਰੀਬਨ ਚਿਹਰੇ ਜਿਹੜੇ ਆ, ਮੇਰੇ ਕੋਲ ਹੁਣ ਕੋਈ ਇਹੋ ਜਿਹਾ ਚਿਹਰਾ ਨਹੀਂ ਜਿਹੜਾ ਨਹੀਂ ਪਛਾਣ 'ਚ, ਸਾਰੇ ਹੀ ਮੈਂ ਪਛਾਣਦਾ। ਔਰ ਦੇਖੋ, ਇਹ ਇਲੈਕਸ਼ਨ ਵੀ ਇਹੋ ਜਿਹੀ ਆ ਵੀ ਡੇਢ ਦੋ ਸਾਲ ਆਪਾਂ ਤਗੜੇ ਹੋ ਕੇ ਕੰਮ ਕਰਾਂਗੇ। ਪਾਰਟੀ ਨੇ ਵੀ ਹੁਣ ਸਹਿਯੋਗ ਬੜਾ ਵੱਡਾ ਦਿੱਤਾ। ਮੈਂ ਉਹਨਾਂ ਪਹਿਲੀਆਂ ਗੱਲਾਂ ਵੱਲ ਨਹੀਂ ਜਾਣਾ ਚਾਹੁੰਦਾ ਵੀ ਪਹਿਲਾਂ ਕੰਮ ਹੋਏ, ਨਹੀਂ ਹੋਏ, ਕਿਸੇ ਨੇ ਕੀਤੇ, ਨਹੀਂ ਕੀਤੇ। ਮੈਂ ਤੇ ਇਹ ਗੱਲ ਜਾਣਦਾ ਵੀ ਆਪਾਂ ਕੀ ਕਰਨਾ, ਕਿਉਂਕਿ ਇੱਥੇ ਮੈਂ ਵੇਖਦਾ ਰਿਹਾ ਪਿਛਲੇ ਅੱਠਾਂ ਸਾਲਾਂ ਦਾ, ਜਦੋਂ ਦਾ ਭਾਵੇਂ ਉਹ ਕਿਸੇ ਦਾ ਵੀ ਰਾਜ ਆਇਆ, ਕਿਸੇ ਨੇ ਵੀ ਵਾਗਡੋਰ ਤਰਨਤਾਰਨ ਦੀ ਸੰਭਾਲੀ, ਇਸ ਇਲਾਕੇ ਦੀ ਸੰਭਾਲੀ, ਕਿਸੇ ਨੇ ਕੁਝ ਨਹੀਂ ਕੀਤਾ। ਤੁਹਾਡੇ ਸਾਹਮਣੇ ਹੀ ਆ। ਆ ਹੁਣ ਵੀ ਜਿਹੜਾ ਆ ਪਾਰਟੀਆਂ ਕੈਂਡੀਡੇਟ ਦੇਈ ਬੈਠੀਆਂ ਨੇ, ਤੁਹਾਨੂੰ ਵੀ ਪਤਾ ਆ ਇਹਨਾਂ ਕੈਂਡੀਡੇਟਾਂ ਦਾ ਕੀ ਹਾਲਾਤ ਨੇ, ਕਿੱਥੋਂ ਆਏ ਆ, ਕਿਵੇਂ ਆਏ ਆ। ਭਾਵੇਂ ਉਹ ਬੀਜੇਪੀ ਆ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਕਾਂਗਰਸ ਵਾਲੇ ਆ ਜਾਂ ਹੋਰ ਵੀ ਕੋਈ ਕੈਂਡੀਡੇਟ ਆ। ਮੈਂ ਸਮਝਦਾ ਅੱਜ ਤਕਰੀਬਨ ਵੀਹ ਬਾਈ ਦਿਨ ਰਹਿ ਗਏ ਇਲੈਕਸ਼ਨ ਨੂੰ, ਗਿਆਰਾਂ ਨੂੰ VOTING ਹੋਣੀ ਆ ਤੇ ਗਿਆਰਾਂ ਤੋਂ ਬਾਅਦ ਇਹਨਾਂ ਕਿਸੇ ਨੇ ਲੱਭਣਾ ਨਹੀਂ। ਇਹ ਮੇਰੇ ਤੋਂ ਲਿਖਾ ਲਓ ਅੱਜ। ਇਹ ਕਿਸੇ ਨੇ ਵੀ, ਇਹ ਜਿੰਨੇ ਵੀ ਕੈਂਡੀਡੇਟ ਆ, ਕੋਈ ਭਾਵੇਂ ਬਾਹਰੋਂ ਆਇਆ, ਕੋਈ ਭਾਵੇਂ ਉਥੋਂ ਅੰਮ੍ਰਿਤਸਰੋਂ ਆਇਆ, ਕੋਈ ਕਿਤੋਂ ਆਇਆ, ਇਹ ਸਾਰੇ ਹੀ ਅਕਾਲੀ ਦਲ ਵਾਲੇ ਦੇ ਪਤਾ ਨਹੀਂ ਕਿੱਥੋਂ ਚੁੱਕ ਕੇ ਲਿਆ ਮਾਰਿਆ ਕੈਂਡੀਡੇਟ। ਆਂਹਦੇ ਦੀ ਸ਼ਹੀਦਾਂ ਦੀ ਪਾਰਟੀ ਆ, ਇਹ ਭਗਤਾਂ ਦੀ ਪਾਰਟੀ ਆ, ਇਹ ਭਗਤਾਂ ਦੀ ਪਾਰਟੀ ਆ। ਇਹਨਾਂ ਦੀਆਂ ਕਰਤੂਤਾਂ ਹੈਗੀਆਂ ਭਗਤਾਂ ਵਾਲੀਆਂ? ਇਹ ਕਰਦੇ ਕੀ ਫਿਰਦੇ ਆ? ਇਹ ਤੇ ਹੁਣ ਪਤਾ ਲੱਗੂ, ਹੁਣ ਮੱਤ ਆਊ। ਜਦੋਂ ਹਰਮੀਤ ਸਿੰਘ ਆ ਗਿਆ, ਹੁਣ ਮੱਤ ਆਉਣੀ ਆ। ਇਹ ਹਾਲਾਤ ਠੀਕ ਆ, ਜਦੋਂ ਇਲਾਕਾ ਹੀ ਜਿਹੜਾ ਵਾਂਝਾ ਹੋ ਜੇ ਲੀਡਰ ਤੋਂ ਤੇ ਕੀ ਬਣੂਗਾ ਬਾਅਦ ਦੇ ਵਿੱਚ ਇਲਾਕੇ ਦਾ? ਆ ਇੰਨਾ ਪਿੰਡਾਂ ਦਾ ਕੀ ਬਣੂਗਾ? ਤੁਹਾਡੇ ਡਿਵੈਲਪਮੈਂਟ ਕੀ ਹੋਣੀ? ਕਿਸੇ ਨੇ ਕੰਮ ਤੁਹਾਡੇ ਕੀ ਕਰਨਾ? ਕਿਸੇ ਨੇ ਜੇ ਬੂਹਾ ਹੀ ਨਹੀਂ ਖੋਲਣਾ, ਕਿਸੇ ਨੇ ਆਉਣਾ ਹੀ ਨਹੀਂ, ਕਿਸੇ ਨੇ ਜਾਣਾ ਹੀ ਨਹੀਂ, ਤੁਹਾਡੇ ਕੰਮ ਕੀ ਹੋਣੇ ਆ? ਤੁਸੀਂ ਤੇ ਚਾਅ ਨਾਲ ਵੋਟਾਂ ਪਾਈਆਂ ਸੀ। ਪਰ ਅੱਜ ਮੈਂ ਵਿਸ਼ਵਾਸ ਦਿਵਾਉਣਾ ਕਿ ਬੇਫਿਕਰ ਹੋ ਕੇ, ਬੇਝੱਕ ਹੋ ਕੇ, ਤਗੜੇ ਹੋ ਕੇ ਆਪਾਂ ਪਾਰਟੀ ਦਾ ਮੁੱਢ ਬੰਨਣਾ। ਔਰ ਜਿਹੜਾ ਕੱਲ ਵਾਲਾ ਤੁਸੀਂ ਦਾਖਲ ਕਰਾਉਣ ਗਏ ਸੀ ਕਾਗਜ਼, ਔਰ ਮੇਰਾ ਖਿਆਲ ਕੱਲ ਦਾ ਰੋਡ ਸ਼ੋਅ ਇੱਕ ਵਾਰੀ ਇਹ ਸਾਰਿਆਂ ਨੂੰ ਨਜ਼ਰ ਆ ਗਿਆ ਵੀ ਹਾਲਾਤ।